ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮਾਲਕ ਨੇ ਜੋ ਕੁਦਰਤੀ ਕਹਿਰ ਵਾਪਰਿਆ, ਜਿਹੜਾ ਸਾਡੇ ਹੜ੍ਹਾਂ ਦੀ ਮਾਰ ਦੇ ਵਿੱਚ ਆਏ ਜਿਹੜੇ ਘਰ ਸਾਡੇ, ਇਹ ਉਹੀ ਪਰਿਵਾਰ ਹੈ ਜਿਹੜੇ ਮੰਨ ਲਓ ਜਿਨ੍ਹਾਂ ਨੂੰ ਕੋਈ ਮਾਲੀ ਸਹਾਇਤਾ ਨਹੀਂ ਮਿਲਦੀ। ਤੇ ਆਓ ਤੁਹਾਨੂੰ ਮੈਂ ਉਹਨਾਂ ਨੂੰ ਘਰਾਂ ਦੇ ਜਾਣਕਾਰੀ ਦੇ ਦਈਏ ਥੋੜ੍ਹੀ, ਤੁਹਾਨੂੰ ਦੱਸੀਏ ਤੇ ਉਹਨਾਂ ਦੇ ਘਰ ਵਿਸਥਾਰ, ਆਓ ਜਾਣਕਾਰੀ ਦਈਏ, ਤੁਹਾਡੀ ਗੱਲ ਕਰਵਾਈਏ ਉਹਨਾਂ ਨਾਲ ਗੱਲ। ਤੇ ਕੀ ਨਾਂ ਤੁਹਾਡਾ ਤੇ ਤੁਸੀਂ ਨਾਂ ਦੱਸੋ ਆਪਣਾ।
ਬਿਮਲਾ ਦੇਵੀ। ਬਿਮਲਾ ਦੇਵੀ।
ਤੇ ਅੱਜ ਤੱਕ ਸਰਕਾਰ ਨੇ ਤੁਹਾਨੂੰ ਮੁਹੱਈਆ ਕਰਵਾਇਆ ਕੁਛ, ਦਿੱਤਾ ਕੋਈ ਮਾਲੀ ਸਹਾਇਤਾ ਕੋਈ?
ਨਹੀਂ ਜੀ, ਕਿਸੇ ਨੇ ਨਹੀਂ ਦਿੱਤੀ। ਸਿਰਫ ਪਾਣੀ ਦੀਆਂ ਬੋਤਲਾਂ ਆਈਆਂ ਸੀ ਦੋ ਤਿੰਨ ਦਿਨ, ਚਾਰ ਦਿਨ। ਹੋਰ ਸਤਿ ਸ੍ਰੀ ਅਕਾਲ ਜੀ। ਬੜੀ ਹਾਲਤ ਮਾੜੀ ਹੈ। ਮੇਰਾ ਬੇਟਾ ਵੀ ਪੂਰਾ ਹੋ ਗਿਆ, ਮੇਰੀ ਨੂੰਹ ਵੀ ਵਿਚਾਰੀ ਵਿਧਵਾ, ਮੈਂ ਵੀ ਵਿਧਵਾ, ਦੋ ਬੱਚੇ ਨੇ ਸਾਡੇ ਤੇ ਬੜੀ ਮਾੜੀ ਹਾਲਤ ਆ, ਛੋਟੇ ਬੱਚੇ ਨੇ, ਕੁਛ ਖਾਣ ਨੂੰ ਨਹੀਂ, ਕੋਈ ਕਰਨ ਵਾਲਾ ਨਹੀਂ, ਦੁੱਧ ਨਹੀਂ ਮਿਲ ਰਿਹਾ, ਚਾਹ ਅਸੀਂ ਪੀਂਦੇ ਨਹੀਂ, ਕਿਸੇ ਪੀ ਲਈ ਦਾ, ਕਿਸੇ ਨਹੀਂ ਪੀ ਲਈ ਦਾ, ਜੇ ਮਿਲੇ ਤੇ ਪੀ ਲਈ ਦਾ, ਨਹੀਂ ਤੇ ਕਰੀਏ। ਬਹੁਤ ਮਾੜੀਆਂ ਹਾਲਤਾਂ ਹੋ ਗਈਆਂ ਸਾਡੇ ਪਿੰਡ ਦੀਆਂ। ਸਾਡੇ ਪਰਿਵਾਰ ਵੇਖੋ ਬੈਠੇ ਨੇ। ਹਾਂ, ਹੋਰ ਚਲੋ, ਬਸ।
ਸਤਿ ਸ੍ਰੀ ਅਕਾਲ ਭਾਜੀ। ਸਾਡੇ ਮਤਲਬ ਸਰਕਾਰ ਨੇ ਸਾਡੇ ਵੱਲ ਕੋਈ ਪੁੱਛ ਗਿੱਛ ਕੋਈ ਨਹੀਂ ਕਰੇ ਕਰਦੇ ਤੇ ਸਾਡੀ ਹਾਲਤ ਬੜੀ ਮਾੜੀ ਆ ਤੇ ਸਾਡੇ ਇੱਥੇ ਕੋਈ ਰਾਸ਼ਨ ਨਹੀਂ ਆਇਆ ਦਾ, ਕੁਛ ਨਹੀਂ ਆਇਆ ਦਾ। ਮੇਰਾ ਬੰਦਾ ਮੰਜੇ ਤੇ ਪਿਆ ਹੈ, ਉਹ ਚੱਲ ਨਹੀਂ ਸਕਦੇ ਤੇ ਸਾਨੂੰ ਬੜੀ ਸਹੂਲਤ ਕਿਸੇ ਨੇ ਨਹੀਂ ਦਿੱਤੀ ਸਾਨੂੰ। ਇਹ ਵੇਲੇ ਜਾ ਕੇ ਤੇ ਸਾਡੀ ਮਤਲਬ ਕੋਈ ਸੁਣਾਈ ਨਹੀਂ ਕਰੇ ਤੇ ਸਰਕਾਰ ਵੀ ਨਹੀਂ ਸੁਣਾਈ ਕਰੇ ਕਰਦੀ ਸਾਡੀ। ਤੇ ਪਿੰਡ ਜਿਹੜਾ ਸਾਡਾ ਪਿੰਡ ਦਾ ਸਰਪੰਚ ਜਿਹੜਾ, ਉਹਨੇ ਵੀ ਨਹੀਂ ਸਾਡੀ ਪੁੱਛ ਗਿੱਛ ਕੀਤੀ ਤੇ ਮਤਲਬ ਤੁਹਾਡਾ ਕੀ ਹਾਲ ਆ, ਕੀ ਨਹੀਂ, ਤੇ ਸਾਨੂੰ ਕੋਈ ਮਤਲਬ ਕੋਈ ਸਹੂਲਤ ਨਹੀਂ ਮਿਲੇ ਕਰਦੀ। ਤੇ ਤੁਹਾਡੇ ਅੱਗੇ ਬੇਨਤੀ ਕੀਤੀ ਜਾਂਦੀ ਹੈ ਵੀਰ ਭਰਾਵਾਂ ਅੱਗੇ, ਤੇ ਸਾਡੀ ਕੋਈ ਮਦਦ ਕਰੋ ਥੋੜ੍ਹੀ ਮਤੀ। ਤੇ ਸਾਡੇ ਕੋਲ ਬੱਚੇ ਆ ਨਿੱਕੇ ਨਿੱਕੇ।